ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਹੀ ਸ਼ਲਾਘਾਯੋਗ ਕਦਮ ਹੈ ਜੋ ਸਤਿਕਾਰ ਸ੍ਰੀ ਗੁਰੂ ਗ੍ਰੰਥ ਸਾਹਿਬ ਕਮੇਟੀ ਪਿੰਡ ਦੇਹੜਕਾ ਦੀ ਸਮੁੱਚੇ ਜਥੇਬੰਦੀ ਵੱਲੋਂ ਇੱਕ ਯੋਗ ਉਪਰਾਲਾ ਕੀਤਾ ਗਿਆ, ਜੋ ਕਿ ਬੱਚਿਆਂ ਨੂੰ ਅੱਜ ਦੇ ਯੁੱਗ ਵਿੱਚ ਕਲਯੁਗ ਮੈਂ ਕੀਰਤਨ ਪ੍ਰਧਾਨਾਂ ਦੇ ਵਾਕ ਅਨੁਸਾਰ ਛੋਟੇ ਛੋਟੇ ਬੱਚਿਆਂ ਨੂੰ ਬਚਪਨ ਤੋਂ ਇਸ ਗੁਰ ਸ਼ਬਦ ਨਾਲ ਜੋੜਨ ਦੀ ਸਿਖਲਾਈ ਦਿੱਤੀ ਜਾ ਰਹੀ ਹੈ। ਮਾਣੂਕੇ ਨਗਰ ਤੋਂ ਭਾਈ ਤਨਜਿੰਦਰ ਸਿੰਘ ਜੀ ਹਠੂਰ ਵਾਲੇ, ਉਹ ਇੱਥੇ ਉਪਰਾਲਾ ਕੀਤਾ ਉਹਨਾਂ ਨੇ ਬੱਚਿਆਂ ਨੂੰ ਸਿਖਾਉਣ ਦਾ। ਹੋਰ ਵੀ ਬੱਚਿਆਂ ਨੂੰ, ਪਿੰਡ ਦੇ ਨਗਰ ਨਿਵਾਸੀਆਂ ਨੂੰ ਅਸੀਂ ਬੇਨਤੀ ਕਰਾਂਗੇ ਬਈ ਜਿੰਨੇ ਵੀ ਬੱਚੇ ਕੀਰਤਨ ਦੀ ਦਾਤ ਪ੍ਰਾਪਤ ਕਰਨਾ ਚਾਹੁੰਦੇ ਆ, ਉਹ ਆਪਣੇ ਮਾਤਾ ਪਿਤਾ ਦੇ ਨਾਲ ਵਿਚਾਰ ਕਰਕੇ, ਮਾਪਿਆਂ ਨੂੰ ਵੀ ਬੇਨਤੀ ਆ ਬੱਚਿਆਂ ਨੂੰ ਗੁਰੂ ਦੇ ਲੜ ਲਾਉਣ ਲਈ ਆਪਾਂ ਨੂੰ ਉਹਨਾਂ ਦੇ ਜੀਵਨ ਦੀ ਇਹ ਸਿੱਖਿਆ ਜੋ ਕੀਰਤਨ ਮਹਿ ਪ੍ਰਧਾਨਾ, ਕਲਯੁਗ ਮੈਂ ਕੀਰਤਨ ਪ੍ਰਧਾਨਾ ਤੇ ਮਹਾਂਵਾਕ ਅਨੁਸਾਰ ਆਪਾਂ ਬੱਚਿਆਂ ਨੂੰ ਇਸ ਪਾਸੇ ਜੋੜੀਏ। ਗੁਰਦੁਆਰਾ ਸੰਤ ਬਾਬਾ ਮੱਘਰ ਸਿੰਘ ਜੀ ਦੇ ਤਪ ਸਥਾਨਾਂ ਤੇ ਛੋਟੇ ਬੱਚਿਆਂ ਨੂੰ ਸਿਖਲਾਈ ਦੇਣ ਵਾਸਤੇ ਪ੍ਰਬੰਧ ਕੀਤਾ ਗਿਆ। ਸੋ ਬੇਨਤੀ ਕਰਾਂਗੇ ਸਾਰੇ ਮਾਪੇ ਭਾਈ ਬੱਚਿਆਂ ਨੂੰ ਇਸ ਬਾਣੀ ਦੇ ਨਾਲ ਜੋੜਨ ਲਈ ਆਪਾਂ ਉਪਰਾਲਾ ਕੀਤਾ, ਇਧਰਲੇ ਪਾਸੇ ਲਾਈਏ ਤਾਂ ਕਿ ਆਉਣ ਵਾਲੇ ਭਵਿੱਖ ਵਿੱਚ ਬੱਚਿਆਂ ਦਾ ਭਵਿੱਖ ਬਣ ਸਕੇ ਤੇ ਇਹ ਦਾਤ ਪ੍ਰਾਪਤ ਕਰ ਸਕਣ ਸੁਰਾਂ ਦੀ। ਸੋ ਇਹ ਤਨਜਿੰਦਰ ਸਿੰਘ ਜੀ ਰਾਗੀ ਜਥਾ ਹਠੂਰ ਵਾਲੇ ਜੋ ਮਾਣੂਕੇ ਨਗਰ ਤੋਂ, ਉਹ ਭਾਈ ਆਇਆ ਕਰਨਗੇ ਸਿਖਾਉਣ ਵਾਸਤੇ। ਬਾਬਾ ਮੱਘਰ ਸਿੰਘ ਦੀ ਅਸਥਾਨਾਂ ਤੇ ਆ ਕੇ ਭਾਈ ਇਹ ਦਾਤ ਪ੍ਰਾਪਤ ਕਰ ਸਕਦੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਥੋੜ੍ਹਾ ਜਿਹਾ ਬੋਲ ਦਿਓ।
ਸਤਿਕਾਰ ਕਮੇਟੀ ਵੱਲੋਂ।
ਹਾਂ, ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਨੂੰ ਸਾਰਿਆਂ ਨੂੰ ਇਹ ਜਾਣ ਕੇ ਬਹੁਤ ਖੁਸ਼ੀ ਹੋਵੇਗੀ ਕਿ ਆਪਣੇ ਇਲਾਕੇ ਦੇ ਪਿੰਡ ਦੇਹੜਕਾ ਵਿਖੇ ਜੋ ਕਿ ਗੁਰਦੁਆਰਾ ਬਾਬਾ ਮੱਘਰ ਸਿੰਘ ਜੀ, ਤਿੰਨਾਂ ਦੀ ਗੁਰਦੁਆਰਾ ਪ੍ਰਬੰਧਕ ਕਮੇਟੀ, ਸਮੁੱਚੇ ਨਗਰ ਨਿਵਾਸੀ ਅਤੇ ਸਤਿਕਾਰ ਕਮੇਟੀ ਵੱਲੋਂ ਇੱਕ ਉੱਦਮ ਕੀਤਾ ਗਿਆ ਕਿ ਬੱਚਿਆਂ ਨੂੰ ਕੀਰਤਨ ਸਿਖਾਇਆ ਜਾਵੇ ਪਿੰਡ ਦੇ ਵਿੱਚ। ਸੋ ਇਹ ਸਮੁੱਚੇ ਨਗਰ ਨਿਵਾਸੀਆਂ ਨੇ ਰਲ ਮਿਲ ਕੇ ਉੱਦਮ ਕੀਤਾ, ਉਪਰਾਲਾ ਕੀਤਾ। ਸੋ ਉਹ ਕੀਰਤਨ ਸਿਖਲਾਈ ਕਲਾਸਾਂ ਅੱਜ ਤੋਂ ਹੀ ਨਗਰ ਦੇਹੜਕਾ ਵਿਖੇ ਸ਼ੁਰੂ ਨੇ, ਸੰਤ ਬਾਬਾ ਮੱਘਰ ਸਿੰਘ ਜੀ ਦੇ ਗੁਰੂ ਘਰ ਵਿਖੇ। ਸੋ ਆਪ ਸਮੁੱਚੇ ਸੰਗਤਾਂ ਨੂੰ, ਨਗਰ ਨਿਵਾਸੀਆਂ ਨੂੰ ਬੇਨਤੀ ਹੈ ਵੀ ਆਪੋ ਆਪਣੇ ਬੱਚਿਆਂ ਨੂੰ ਕੀਰਤਨ ਦੀ ਦਾਤ ਦੇ ਕੇ ਵਡਭਾਗੇ ਬਣੀਏ, ਤਾਂ ਕਿ ਸਾਡੇ ਬੱਚੇ ਗੁਰਮਤਿ ਨਾਲ ਜੁੜ ਸਕਣ, ਗੁਰਬਾਣੀ ਨਾਲ ਜੁੜ ਸਕਣ। ਤੇ ਸਮੁੱਚੀਆਂ ਸੰਗਤਾਂ ਦਾ ਹੀ, ਇਹਨਾਂ ਪ੍ਰਬੰਧਕਾਂ ਦਾ ਵੀ, ਸਤਿਕਾਰ ਕਮੇਟੀ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਤੇ ਇਹਨਾਂ ਨੇ ਸਾਨੂੰ ਇਹ ਸੇਵਾ ਦਿੱਤੀ ਹੈ ਬੱਚਿਆਂ ਨੂੰ ਕੀਰਤਨ ਸਿਖਾਉਣ ਦੀ। ਸਤਿਗੁਰੂ ਜੀ ਕਿਰਪਾ ਕਰਨ, ਸਾਰਿਆਂ ਨੇ ਅਰਦਾਸ ਕਰਨੀ ਆ, ਵਾਹਿਗੁਰੂ ਜੀ ਕਿਰਪਾ ਕਰਕੇ ਸਾਤੋਂ ਵੀ ਇਹ ਸੇਵਾ ਲੈਣ ਅਤੇ ਬੱਚਿਆਂ ਨੂੰ ਸਤਿਗੁਰੂ ਜੀ ਕੀਰਤਨ ਦੀ ਦਾਤ ਬਖਸ਼ਿਸ਼ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੋਰ ਕਿਸੇ ਨੇ ਬੋਲ? ਚਲੋ ਸ਼ੁਰੂ ਕਰੋ।
ਚਲੋ ਕਰੋ ਸਟਾਰਟ।
ਥੋੜਾ ਥੋੜਾ ਇਹਦੇ ਨਾਲ ਨਾਲ ਰਲ ਕੇ।